ਇੱਕ ਦਿਹਾਤੀ ਜ਼ਿਲ੍ਹੇ ਦੀ ਪੁਲਿਸ ਵੱਲੋਂ ਇਸ ਆਪਰੇਸ਼ਨ ਵਿੱਚ ਗ੍ਰਿਫਤਾਰ ਕੀਤੇ ਗਏ ਵਿਅਕਤੀ ਦਾ ਨਾਂ ਸੀ ਅਮ੍ਰਿਤਪਾਲ ਸਿੰਘ, ਜੋ ਕਿ ਹੋਰ ਨਹੀਂ ਬਲਕਿ ਭਾਰਤੀ ਫੌਜ ਦਾ ਇੱਕ ਜਵਾਨ ਸੀ, ਇੱਕ ਸਿਪਾਹੀ ਸੀ। ਇਸ ਦੀ ਤੈਨਾਤੀ ਭੋਪਾਲ ਵਿਖੇ ਦੱਸੀ ਜਾਂਦੀ ਹੈ। ਤਰਨਤਾਰਨ ਦਾ ਰਹਿਣ ਵਾਲਾ ਅਮ੍ਰਿਤਪਾਲ ਗ੍ਰਿਫਤਾਰ ਕੀਤਾ ਜਾਂਦਾ ਹੈ ਇੱਕ ਹਥਿਆਰ, ਡਰੱਗ ਮਨੀ ਦੇ ਨਾਲ ਤੇ ਨਸ਼ੀਲੇ ਪਦਾਰਥਾਂ ਦੇ ਨਾਲ। ਲੇਕਿਨ ਇਸ ਤੋਂ ਬਾਅਦ ਜਿਹੜਾ ਸਿਲਸਿਲਾ ਸ਼ੁਰੂ ਹੋਇਆ, ਇਸ ਕੇਸ ਦੇ ਵਿੱਚ ਤਿੰਨ ਹੋਰ ਗ੍ਰਿਫਤਾਰੀਆਂ ਹੋਈਆਂ। ਇਸ ਦੇ ਨਾਲ ਹੀ ਰਾਜਸਥਾਨ ਤੋਂ ਮਾਧਵ ਸ਼ਰਮਾ ਤੇ ਮਦਨਦੀਪ ਮੱਦੀ ਨਾਂ ਦੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹਨਾਂ ਤੋਂ ਜਦੋਂ ਪੁੱਛਗਿੱਛ ਕੀਤੀ ਗਈ, ਇਹ ਤਸਵੀਰ ਕਲੀਅਰ ਹੋਈ ਕਿ ਇਹ ਲੋਕ ਪੀਆਈਓਜ਼ ਦੇ ਨਾਲ ਰਾਬਤੇ ਵਿੱਚ ਸਨ, ਇਨ ਟੱਚ ਸਨ। ਇਸ ਤੋਂ ਬਾਅਦ ਪਟਿਆਲਾ ਵਿਖੇ ਛੁੱਟੀ ਉੱਤੇ ਭਾਰਤੀ ਫੌਜ ਦੇ ਇੱਕ ਹੋਰ ਆਏ ਜਵਾਨ ਸੰਦੀਪ ਸਿੰਘ ਨੂੰ ਗ੍ਰਿਫਤਾਰ ਪੁਲਿਸ ਨੇ ਕਰ ਲਿਆ। ਹੁਣ ਸੰਦੀਪ ਸਿੰਘ ਅਤੇ ਅਮ੍ਰਿਤਪਾਲ, ਹੁਣ ਇਹਨਾਂ ਦੋਹਾਂ ਫੌਜੀਆਂ ਸੰਦੀਪ ਅਤੇ ਅਮ੍ਰਿਤਪਾਲ ਤੋਂ ਹੋਈ ਪੁੱਛਗਿੱਛ ਤੋਂ ਬਾਅਦ ਜਿਹੜਾ ਇਸ ਜਾਸੂਸੀ ਦੇ ਰਿੰਗ ਦਾ ਸਰਗਨਾ ਉੱਭਰਿਆ, ਉਹ ਸੀ ਇੱਕ ਹੋਰ ਭਾਰਤੀ ਫੌਜ ਵਿੱਚ ਕੰਮ ਕਰਨ ਵਾਲਾ ਰਾਜਵੀਰ ਸਿੰਘ ਨਾਂ ਦਾ ਇੱਕ ਹੋਰ ਜਵਾਨ, ਜੋ ਕਿ ਭੋਪਾਲ ਦੇ ਦੇਵਲਾਲੀ ਆਰਮੀ ਕੈਂਪ ਵਿੱਚ ਕੰਮ ਕਰਦਾ ਸੀ। ਰਾਜਵੀਰ ਸਿੰਘ, ਜੋ ਕਿ ਅਜੇ ਵੀ ਭਗੌੜਾ ਹੈ, ਸੰਦੀਪ ਅਤੇ ਅਮ੍ਰਿਤਪਾਲ ਰਲ ਕੇ ਜਿਹੜੀ ਜਾਣਕਾਰੀ ਆਪਣੇ Pakistan ਬੇਸਡ ਹੈਂਡਲਰਸ ਨੂੰ ਭੇਜ ਰਹੇ ਸਨ, ਉਹ ਕਾਫੀ ਕ੍ਰਿਟੀਕਲ ਇਨਫੋਰਮੇਸ਼ਨ ਸੀ। ਸੈਂਕੜਾਂ ਦੀ ਗਿਣਤੀ ਦੇ ਵਿੱਚ ਅਜਿਹੀਆਂ ਤਸਵੀਰਾਂ, ਕੁਝ ਅਜਿਹੇ ਫੌਜੀ ਟਿਕਾਣੇ ਸ਼ਾਮਲ ਸਨ, ਉਹਨਾਂ ਦੀਆਂ ਤਸਵੀਰਾਂ ਜਾਂ ਕੁਝ ਅਜਿਹੇ ਮੈਪਸ ਤੱਕ ਦੇ ਫੋਟੋਗ੍ਰਾਫ ਜਾਂ ਸਕੈਨ ਪਾਕਿਸਤਾਨੀ ਹੈਂਡਲਰਸ ਨੂੰ ਭੇਜੇ ਗਏ ਸਨ, ਕਿਉਂਕਿ ਜਿਹੜੀ ਜਾਣਕਾਰੀ ਇਹ ਲੋਕ Pakistan ਦੇ ਆਪਣੇ ਹੈਂਡਲਰਸ ਨੂੰ ਭੇਜ ਰਹੇ ਸਨ, ਅਸਲ ਦੇ ਵਿੱਚ ਇਹ ਉਹ ਕ੍ਰਿਟੀਕਲ ਜਾਣਕਾਰੀ ਸੀ ਜਿਸ ਉੱਤੇ ਆਫੀਸ਼ੀਅਲ ਸੀਕ੍ਰੇਟਸ ਐਕਟ ਲਾਗੂ ਹੁੰਦੇ ਨੇ।